ਗੁਰੂ ਪਿਆਰਿਓ, ਅੱਜ ਦੇ ਦਿਨ 20 ਜਨਵਰੀ 1922 ਦੇ ਦਿਨ ਸ਼੍ਰੋਮਣੀ ਪ੍ਰਬੰਧਕ ਗੁਰਦੁਆਰਾ ਸਾਹਿਬ ਦੀ ਜੋ ਕਮੇਟੀ ਸੀ, ਉਸ ਦੇ ਪ੍ਰਧਾਨ ਸਰਦਾਰ ਖੜਕ ਸਿੰਘ ਜੀ, ਨਾਮ ਵੇਖੋ ਕਿੱਡਾ ਕਮਾਲ ਦਾ, ਜਿਹਦਾ ਨਾਂ ਸੁਣ ਕੇ ਹੀ ਵੈਰੀ ਕੰਬ ਜਾਂਦੇ ਸੀ, ਅਜਿਹੇ ਨਾਮ ਸੀ ਸਿੱਖਾਂ ਦੇ। ਸਰਦਾਰ ਖੜਕ ਸਿੰਘ ਨੇ ਅੰਗਰੇਜ਼ਾਂ ਦੇ ਜੱਜ ਤੋਂ ਚਾਬੀਆਂ ਫੜੀਆਂ ਸੀ। ਇਹਦਾ ਜਿਹੜਾ ਇਤਿਹਾਸ ਹੈ ਉਹ ਇਸ ਤਰ੍ਹਾਂ ਹੈ। 1849 ਈਸਵੀ ਤੋਂ ਬਾਅਦ ਅੰਗਰੇਜ਼ਾਂ ਨੇ ਪੰਜਾਬ ਦੇ ਵਿੱਚ ਆਪਣੇ ਪੈਰ ਜਮਾਉਣੇ ਸ਼ੁਰੂ ਕੀਤੇ, ਖਾਸ ਕਰਕੇ ਉਦੋਂ ਜਦੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਇਸ ਸੰਸਾਰ ਤੋਂ ਅਲਵਿਦਾ ਹੋ ਜਾਂਦਾ ਹੈ, ਅਕਾਲ ਚਲਾਣਾ ਕਰ ਦਿੰਦਾ ਹੈ। ਫਿਰ ਅੰਗਰੇਜ਼ਾਂ ਨੇ ਭਾਰਤ ਦੇ ਉੱਤੇ ਛੱਡੋ, ਖਾਸ ਕਰਕੇ ਪੰਜਾਬ ਦੇ ਵਿੱਚ ਉਹਨਾਂ ਨੇ ਆਪਣਾ ਰਾਜ ਸਥਾਪਿਤ ਕਰਨਾ ਸ਼ੁਰੂ ਕੀਤਾ। ਉਸ ਸਮੇਂ ਤੋਂ ਉਹਨਾਂ ਨੇ ਵੇਖਿਆ ਕਿ ਸਿੱਖਾਂ ਕੋਲ ਜਿਹੜੀ ਪਾਵਰ ਹੈ, ਤਾਕਤ ਹੈ, ਸ਼ਕਤੀ ਹੈ, ਉਹ ਗੁਰੂ ਘਰਾਂ ਤੋਂ ਮਿਲਦੀ ਹੈ, ਗੁਰਦੁਆਰਾ ਸਾਹਿਬ ਤੋਂ ਮਿਲਦੀ ਹੈ। ਅਤੇ ਉਹਨਾਂ ਨੇ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਵੀ ਆਪਣੇ ਕਬਜ਼ੇ ਵਿੱਚ ਕਰਨ ਦੇ ਕੋਝੇ ਯਤਨ ਕੀਤੇ ਸਨ। 1849 ਤੋਂ ਬਾਅਦ ਜੋ ਵੀ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦਾ ਜੋ ਪ੍ਰਬੰਧ ਸੀ, ਆਪਾਂ ਸਾਰਾ ਇਤਿਹਾਸ ਜਾਣਦੇ ਹਾਂ ਕਿ ਉਹ ਸਿੱਖਾਂ ਕੋਲ ਨਹੀਂ, ਜ਼ਿਆਦਾਤਰ ਮਹੰਤਾਂ ਕੋਲ ਰਿਹਾ ਹੈ। ਅਤੇ ਫਿਰ ਮਹੰਤ ਆਪਣੀ ਹੀ ਮਰਿਆਦਾ ਬਣਾ ਕੇ ਉਸੇ ਤਰ੍ਹਾਂ ਦਰਬਾਰ ਸਾਹਿਬ ਨੂੰ ਚਲਾਇਆ ਕਰਦੇ ਸਨ। ਅਤੇ ਗੁਰੂ ਪਿਆਰਿਓ, ਸਮਾਂ ਲੰਘਦਾ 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 ਲੰਘ ਜਾਂਦਾ ਹੈ। ਇਸ ਤਰ੍ਹਾਂ ਕੁਝ ਬੁੱਧੀਜੀਵੀ ਸਿੱਖਾਂ ਨੇ ਆਪਸ ਦੇ ਵਿੱਚ ਵਿਚਾਰ ਕੀਤੀ, ਸਲਾਹ ਕੀਤੀ ਕਿ ਆਪਾਂ ਨੂੰ ਜਿਹੜਾ ਗੁਰਦੁਆਰਾ ਸਾਹਿਬ ਹੈ ਉਹ ਖੁਦ ਚਲਾਉਣਾ ਚਾਹੀਦਾ ਹੈ, ਕਿਉਂਕਿ ਸਿੱਖਾਂ ਦਾ ਇੱਕ ਮੱਕਾ ਹੈ ਜਿਸ ਨੂੰ ਅਸੀਂ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਕਹਿੰਦੇ ਹਾਂ। ਲੋਕ ਗੋਲਡਨ ਟੈਂਪਲ ਵੀ ਕਹਿੰਦੇ ਨੇ ਅਤੇ ਸਰਵਣ ਮੰਦਰ ਵੀ ਕਹਿੰਦੇ ਨੇ, ਪਰ ਸਿੱਖਾਂ ਦੇ ਲਈ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਜਾਨ ਤੋਂ ਵੀ ਵੱਧ ਪਿਆਰਾ ਹੈ। ਸੋ ਬੁੱਧੀਜੀਵੀ ਸਿੱਖਾਂ ਨੇ ਆਪਸ ਦੇ ਵਿੱਚ ਵਿਚਾਰ ਕੀਤੀ। 15-16 ਨਵੰਬਰ 1920 ਨੂੰ ਇੱਕ ਮੀਟਿੰਗ ਕੀਤੀ, ਜਿਸ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਥਾਪਨਾ ਕੀਤੀ ਗਈ ਕਿ ਜਿਹੜੇ ਗੁਰਦੁਆਰਾ ਸਾਹਿਬ ਦੇ ਪ੍ਰਬੰਧ ਨੇ ਇਸ ਨੂੰ ਸਿੱਖ ਚਲਾਇਆ ਕਰਨ। ਭਾਵੇਂ ਕਿ ਇਹਨਾਂ ਦਾ ਕਬਜ਼ਾ ਸਿੱਖਾਂ ਕੋਲੇ ਸੀ, ਪਰ ਉਸ ਸਮੇਂ ਦੇ ਕੁਝ ਸਿੱਖ ਸਨ ਜਿਹੜੇ ਸਰਕਾਰ ਦੇ ਨੁਮਾਇੰਦੇ ਸਨ ਅਤੇ ਸਰਕਾਰ ਅੰਗਰੇਜ਼ਾਂ ਦੀ ਸੀ। ਅੰਗਰੇਜ਼ਾਂ ਦੀ ਸਰਕਾਰ ਹੋਣ ਕਰਕੇ ਭਾਵੇਂ ਕਿ ਬਹੁਤ ਸਾਰੇ ਸਿੱਖ ਉਸ ਸਮੇਂ ਅੰਗਰੇਜ਼ਾਂ ਦੇ ਨੌਕਰੀਆਂ ਕਰਦੇ ਸਨ, ਅੰਗਰੇਜ਼ਾਂ ਕੋਲ ਕੰਮਕਾਰ ਕਰਿਆ ਕਰਦੇ ਸਨ, ਪਰ ਫਿਰ ਵੀ ਬਹੁਤ ਸਾਰੇ ਐਸੇ ਸਿੱਖ ਸਨ ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਪਿਆਰ ਕਰਦੇ ਸੀ, ਜਿਹੜੇ ਇਹੋ ਚਾਹੁੰਦੇ ਸਨ ਕਿ ਜਿਹੜਾ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਹੈ ਉਹ ਸਿੱਖਾਂ ਕੋਲ ਹੋਣਾ ਚਾਹੀਦਾ ਹੈ। ਜਦੋਂ ਇਹ ਗੱਲ ਸਰਕਾਰ ਨੂੰ ਪਤਾ ਲੱਗੀ, ਬ੍ਰਿਟਿਸ਼ ਹਕੂਮਤ ਨੂੰ ਪਤਾ ਲੱਗੀ, ਅੰਗਰੇਜ਼ਾਂ ਨੂੰ ਪਤਾ ਲੱਗੀ, ਉਹਨਾਂ ਨੇ ਸੋਚਿਆ ਕਿ ਸਿੱਖਾਂ ਨੇ ਸ਼੍ਰੋਮਣੀ ਕਮੇਟੀ ਤਾਂ ਬਣਾ ਲਈ, ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਹੈ ਇਹਦੇ ਅਧੀਨ ਜਿਹੜੇ ਕਬਜ਼ੇ ਨੇ ਉਹ ਸਿੱਖਾਂ ਨੇ ਕਰਨੇ ਸ਼ੁਰੂ ਕਰ ਦੇਣੇ ਨੇ। ਕਿਉਂਕਿ ਗੁਰੂ ਪਿਆਰੇ, ਜਦੋਂ ਅਸੀਂ ਇਤਿਹਾਸ ਪੜ੍ਹਾਂਗੇ, ਇਤਿਹਾਸ ਵਿੱਚ ਮਿਲਦਾ ਕਿ ਸਿੱਖਾਂ ਨੇ ਲਹਿਰਾਂ ਵੀ ਚਲਾਈਆਂ ਨੇ। ਜਿਵੇਂ ਗੁਰਦੁਆਰਾ ਸੁਧਾਰ ਲਹਿਰ ਚਲਾਈ ਹੈ ਨਾ, ਉਹਦੇ ਵਿੱਚ ਇਹ ਹੁੰਦਾ ਸੀ ਜਿਹੜੇ ਗੁਰਦੁਆਰਿਆਂ ਦੇ ਉੱਤੇ ਸਿੱਖਾਂ ਤੋਂ ਬਗੈਰ ਹੋਰਾਂ ਨੇ ਕਬਜ਼ੇ ਕੀਤੇ ਹੋਏ ਸੀ, ਪਹਿਲਾਂ ਤਾਂ ਸਿੱਖਾਂ ਨੇ ਉਹ ਕਬਜ਼ੇ ਛਡਾਏ, ਭਾਵੇਂ ਉਹ ਮਹੰਤਾਂ ਕੋਲੇ ਸੀ, ਭਾਵੇਂ ਉਹ ਸੰਨਿਆਸੀਆਂ ਜਾਂ ਸਾਧੂਆਂ ਕੋਲ ਸੀ, ਸਿੱਖਾਂ ਨੇ ਉਹ ਕਬਜ਼ੇ ਛਡਾ ਕੇ ਆਪਣੇ ਅਧੀਨ ਕੀਤੇ। ਇਸ ਕਰਕੇ ਉਹਨੂੰ ਗੁਰਦੁਆਰਾ ਸੁਧਾਰ ਲਹਿਰ ਵੀ ਆਖਿਆ ਗਿਆ। ਅਤੇ ਇਸੇ ਤਰ੍ਹਾਂ ਇਹ ਵੀ ਸਿੱਖ ਚਾਹੁੰਦੇ ਸਨ ਕਿ ਜਿਹੜਾ ਗੁਰਦੁਆਰਾ ਸਾਹਿਬ ਸ੍ਰੀ ਦਰਬਾਰ ਸਾਹਿਬ ਹੈ, ਇਸ 'ਤੇ ਸਿੱਖਾਂ ਦਾ ਕੋਈ ਐਸਾ ਆਗੂ ਹੋਣਾ ਚਾਹੀਦਾ ਹੈ ਜਿਹੜਾ ਸਰਬ ਸਾਂਝਾ ਹੋਵੇ ਅਤੇ ਗੁਰੂ ਸਾਹਿਬ ਜੀ ਦੀ ਜੋ ਬਣਾਈ ਹੋਈ ਮਰਿਆਦਾ ਹੈ ਉਹਨੂੰ ਕਾਇਮ ਰੱਖ ਸਕੇ। ਇਹ ਗੱਲ ਤਾਂ ਪੱਕੀ ਹੈ ਕਿ ਦਰਬਾਰ ਸਾਹਿਬ ਦੇ ਚਾਰ ਦਰਵਾਜ਼ੇ ਨੇ, ਚਾਰੇ ਦਿਸ਼ਾਵਾਂ ਵੱਲ ਨੇ, ਕੋਈ ਵੀ ਆ ਜਾ ਸਕਦਾ, ਕੋਈ ਵੀ ਉੱਥੇ ਆ ਕੇ ਨਤਮਸਤਕ ਹੋ ਸਕਦਾ ਹੈ, ਕਿਉਂਕਿ ਜਿਹੜਾ ਦਰਬਾਰ ਸਾਹਿਬ ਉਹ ਸਭਨਾਂ ਦਾ ਸਾਂਝਾ ਹੈ। ਪਰ ਉੱਥੇ ਜੋ ਮਰਿਆਦਾ ਹੈ, ਜੋ ਪ੍ਰਬੰਧ ਹੈ, ਉਹ ਸਿੱਖਾਂ ਦਾ ਹੀ ਰਹੇਗਾ। ਇਸ ਕਰਕੇ ਸ਼੍ਰੋਮਣੀ ਕਮੇਟੀ ਜੋ ਗੁਰਦੁਆਰਾ ਪ੍ਰਬੰਧਕ ਕਮੇਟੀ ਸੀ, ਉਹਨੇ ਇਹ ਉਪਰਾਲੇ ਕਰਨੇ ਸ਼ੁਰੂ ਕੀਤੇ, ਪਰ ਇਹ ਸਰਕਾਰ ਦੀਆਂ ਅੱਖਾਂ ਦੇ ਵਿੱਚ ਆ ਚੁੱਕੇ ਸਨ। ਅੰਗਰੇਜ਼ ਹਕੂਮਤ ਅੰਦਰੋਂ ਅੰਦਰੀ ਇਹ ਸੋਚ ਰਹੀ ਹੈ, ਵਿਚਾਰ ਕਰ ਰਹੀ ਹੈ ਕਿ ਸਿੱਖਾਂ ਨੇ ਹੁਣ ਕਬਜ਼ੇ ਕਰਨੇ ਸ਼ੁਰੂ ਕਰ ਦਿੱਤੇ ਅਤੇ ਜਿਹੜਾ ਦਰਬਾਰ ਸਾਹਿਬ ਹੈ ਇੱਥੇ ਤਾਂ ਸੋਨਾ ਬਹੁਤ ਪਿਆ। ਜੋ ਦਰਬਾਰ ਸਾਹਿਬ ਹੈ ਇਸ ਦੇ ਤੋਸ਼ੇਖਾਨੇ ਵਿੱਚ ਹੀਰੇ ਮੋਤੀ ਜਵਾਹਰਾਤ, ਉੱਥੇ ਹੀ ਸੋਨਾ ਚਾਂਦੀ ਪਿਆ ਹੈ ਅਤੇ ਤੋਸ਼ੇਖਾਨੇ ਦੇ ਵਿੱਚ ਬੇਸ਼ਕੀਮਤੀ ਨਗੀਨਿਆਂ ਨਾਲ, ਹੀਰਿਆਂ ਨਾਲ ਜੜੇ ਹੋਏ, ਜਿੱਥੇ ਗੁਰੂ ਪਾਤਸ਼ਾਹ ਦੇ ਉੱਤੇ ਆਪਾਂ ਚੌਰ ਸਾਹਿਬ ਕਰਦੇ ਹਾਂ ਉਹ ਪਏ ਨੇ, ਰੁਮਾਲੇ ਸਾਹਿਬ ਨੇ, ਚੰਦੋਆ ਸਾਹਿਬ ਹੈ, ਉਹ ਤੋਸ਼ਾਖਾਨਾ ਵੀ ਸਿੱਖਾਂ ਕੋਲੇ ਚਲੇ ਜਾਏਗਾ। ਅੰਗਰੇਜ਼ਾਂ ਨੇ ਫਿਰ ਕੀ ਕੀਤਾ? ਅੰਗਰੇਜ਼ਾਂ ਨੇ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਆਪਣੇ ਕੋਲ ਰੱਖਣ ਲਈ ਕਿ ਗੁਰਦੁਆਰਾ ਸਾਹਿਬ ਦੇ ਉੱਤੇ ਸਾਡਾ ਕਬਜ਼ਾ ਹੈ, ਸਾਡੀ ਹਕੂਮਤ ਹੈ, ਸਾਡੀ ਸਰਕਾਰ ਹੈ, ਇਸ ਕਰਕੇ ਉਹਨਾਂ ਨੇ ਆਪਣੀ ਇੱਕ ਕਮੇਟੀ ਬਣਾ ਲਈ।
36 ਮੈਂਬਰੀ ਕਮੇਟੀ ਬਣਾਈ ਤੇ ਉਹ 36 ਮੈਂਬਰੀ ਕਮੇਟੀ ਦੇ ਵਿੱਚ ਕੈਪਟਨ ਬਹਾਦਰ ਸਿੰਘ ਨੂੰ ਸਰਬਰਾਹ ਬਣਾਇਆ ਗਿਆ ਕਿ ਦਰਬਾਰ ਸਾਹਿਬ ਦਾ ਇਹ ਜਿੰਨਾ ਵੀ ਪ੍ਰਬੰਧ ਹੈ ਸੰਭਾਲੇਗਾ। ਪਰ ਜਿਹੜੇ ਇੱਧਰੋਂ ਗੁਰਸਿੱਖ ਨੇ, ਉਹਨਾਂ ਨੇ ਬਾਬਾ ਖੜਕ ਸਿੰਘ ਨੂੰ ਪ੍ਰਧਾਨ ਲਗਾਇਆ ਹੋਇਆ ਕਿ ਬਾਬਾ ਖੜਕ ਸਿੰਘ ਜੀ ਪ੍ਰਧਾਨ ਰਹਿਣਗੇ, ਗੁਰੂ ਘਰ ਦਾ ਪ੍ਰਬੰਧ ਇਹ ਚਲਾਉਣਗੇ। ਤੇ ਗੁਰੂ ਪਿਆਰਿਓ, ਸਰਕਾਰ ਜਦੋਂ ਕੈਪਟਨ ਬਹਾਦਰ ਸਿੰਘ ਨੂੰ ਆਪਣਾ ਨੁਮਾਇੰਦਾ ਲਗਾ ਦਿੰਦੀ ਹੈ, ਸਰਬਰਾਹ ਬਣਾ ਦਿੰਦੀ ਹੈ, ਤਾਂ ਉਸ ਸਮੇਂ ਸੁੰਦਰ ਸਿੰਘ ਰਾਮਗੜ੍ਹੀਆ ਜੀ ਦੇ ਘਰੋਂ, ਜੋ ਉਸ ਸਮੇਂ ਗੁਰੂ ਘਰ ਦੇ ਸੇਵਾਦਾਰ ਸੀ, ਇਹਨਾਂ ਤੋਂ ਚਾਬੀਆਂ ਲੈਣ ਚਲੇ ਜਾਂਦੇ ਨੇ ਸਰਕਾਰ ਦੇ ਨੁਮਾਇੰਦੇ ਜਾ ਕੇ। ਸੁੰਦਰ ਸਿੰਘ ਰਾਮਗੜ੍ਹੀਆ ਭਾਵੇਂ ਕਿ ਇਹ ਸਰਕਾਰ ਨਾਲ ਸਹਿਮਤ ਹੋ ਕੇ ਚੱਲਦਾ ਸੀ, ਪਰ ਇਹਦੇ ਘਰੋਂ ਤੋਸ਼ੇਖਾਨੇ ਦੀਆਂ ਚਾਬੀਆਂ, ਮੈਂ ਤੋਸ਼ੇਖਾਨੇ ਦੀ ਬੇਨਤੀ ਕਰ ਦਿੱਤੀ ਹੈ ਕਿ ਤੋਸ਼ਾਖਾਨਾ ਉਹ ਸੀ ਜਿੱਥੇ ਦਰਬਾਰ ਸਾਹਿਬ ਜੀ ਦੇ ਉੱਤੇ ਜੋ ਜਦੋਂ ਵੀ ਜਾਹੋ ਜਲਾਲ ਕੋਈ ਨਗਰ ਕੀਰਤਨ ਹੁੰਦਾ ਸੀ, ਕੋਈ ਗੁਰੂ ਪਾਤਸ਼ਾਹ ਦਾ ਪ੍ਰੋਗਰਾਮ ਹੁੰਦਾ ਸੀ, ਗੁਰਪੁਰਬ ਹੁੰਦਾ ਸੀ, ਸ਼ਹੀਦੀ ਦਿਹਾੜਾ ਹੁੰਦਾ ਸੀ, ਤਾਂ ਉੱਥੇ ਉਹ ਚੰਦੋਆ ਸਾਹਿਬ ਲਗਾਏ ਜਾਂਦੇ ਸਨ ਜਿਹੜੇ ਹੀਰੇ ਮੋਤੀਆਂ ਨਾਲ ਜੜੇ ਹੋਏ ਸਨ। ਉਹ ਤੋਸ਼ਾਖਾਨਾ ਜਿੱਥੇ ਸੋਨਾ ਚਾਂਦੀ ਪਿਆ ਸੀ, ਅਤੇ ਉਹ ਤੋਸ਼ੇਖਾਨੇ ਦੀਆਂ 53 ਤੋਂ ਵੱਧ ਚਾਬੀਆਂ ਸਨ ਅਤੇ ਦੋ ਗੁੱਛੇ ਸਨ ਉਹਨਾਂ ਦੇ, ਦੋ ਥੈਲੀਆਂ ਦੇ ਵਿੱਚ ਸਨ। ਉਹ ਸੁੰਦਰ ਸਿੰਘ ਰਾਮਗੜ੍ਹੀਆ ਪਾਸੋਂ ਅੰਗਰੇਜ਼ਾਂ ਨੇ ਲੈ ਆਂਦੀਆਂ। ਉਹ ਪੁਲਿਸ ਲੈ ਗਏ ਧੱਕੇ ਨਾਲ ਜ਼ਬਰਦਸਤੀ ਕਿਵੇਂ ਲਿਆਂਦੀਆਂ, ਇਤਿਹਾਸ ਦੇ ਵਿੱਚ ਜ਼ਿਕਰ ਹੈ ਕਿ ਜਦੋਂ ਸੁੰਦਰ ਸਿੰਘ ਰਾਮਗੜ੍ਹੀਆ ਤੋਂ ਚਾਬੀਆਂ ਲੈ ਗਏ ਤਾਂ ਇਹ ਗੱਲ ਸਿੱਖਾਂ ਨੂੰ ਪਤਾ ਲੱਗ ਜਾਂਦੀ ਹੈ। ਸਿੱਖ ਕਹਿੰਦੇ ਵੀ ਸਾਡਾ ਪ੍ਰਧਾਨ ਜਥੇਦਾਰ ਖੜਕ ਸਿੰਘ ਹੈ, ਫਿਰ ਵੀ ਜਿਹੜਾ ਗੁਰੂ ਘਰ ਦਾ ਪ੍ਰਬੰਧ ਹੈ ਉਹ ਅੰਗਰੇਜ਼ ਕਿਉਂ ਚਲਾਉਣ, ਅੰਗਰੇਜ਼ਾਂ ਦਾ ਕੀ ਅਧਿਕਾਰ ਹੈ, ਅੰਗਰੇਜ਼ਾਂ ਨੂੰ ਕਿਹਨਾਂ ਨੇ ਅਥਾਰਟੀ ਦਿੱਤੀ ਹੈ। ਸਿੱਖਾਂ ਦੇ ਵਿੱਚ ਇੱਕ ਰੋਹ ਪੈਦਾ ਹੋ ਜਾਂਦਾ ਹੈ ਅੰਗਰੇਜ਼ਾਂ ਦੇ ਪ੍ਰਤੀ। ਸੋ ਗੁਰੂ ਪਿਆਰਿਓ, ਉਸ ਸਮੇਂ ਫਿਰ ਕੁਝ ਕੁ ਸਮਾਂ ਲੰਘਦਾ, 11 ਨਵੰਬਰ 1921 ਨੂੰ, 15 ਨਵੰਬਰ 1920 ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਦੀ ਹੈ। ਜਦੋਂ ਸਮਾਂ ਲੰਘਦਾ ਜਾਂਦਾ, ਸਾਲ ਬਾਅਦ 11 ਨਵੰਬਰ 1921 ਨੂੰ ਸਿੱਖਾਂ ਦਾ ਇਕੱਠ ਹੋਣਾ ਸ਼ੁਰੂ ਹੋ ਜਾਂਦਾ। ਸਿੱਖ ਕਹਿੰਦੇ ਨਹੀਂ ਭਾਈ, ਅੰਗਰੇਜ਼ ਕੌਣ ਹੁੰਦੇ ਨੇ ਸਾਡੇ ਤੋਂ ਚਾਬੀਆਂ ਲੈ ਕੇ ਜਾਣ ਵਾਲੇ। ਫਿਰ ਡਿਪਟੀ ਕਮਿਸ਼ਨਰ ਨੂੰ ਮਿਲਦੇ ਨੇ, ਗੁਰਦੁਆਰਾ ਸਾਹਿਬ ਦੀਆਂ ਜਿਹੜੀਆਂ ਪ੍ਰਬੰਧ ਦੀਆਂ ਚਾਬੀਆਂ ਨੇ ਉਹ ਸਿੱਖਾਂ ਨੂੰ ਦਿੱਤੀਆਂ ਜਾਣ। ਸਿੱਖ ਇਕੱਠੇ ਹੁੰਦੇ ਨੇ। ਉਸ ਸਮੇਂ ਭਾਈ ਮਹਿਤਾਬ ਸਿੰਘ ਵਰਗੇ, ਭਾਈ ਦਾਨ ਸਿੰਘ ਵਰਗੇ, ਬਾਬਾ ਖੜਕ ਸਿੰਘ ਵਰਗੇ ਜਿਹੜੇ ਸਿੱਖ ਸਨ, ਉਹ ਇਕੱਤਰ ਹੋ ਕੇ ਸੰਗਤਾਂ ਨੂੰ ਸੰਬੋਧਨ ਕਰਦੇ ਨੇ, ਭਾਈ ਜੋ ਮਰਜ਼ੀ ਹੋ ਜਾਵੇ, ਜਿਹੜਾ ਗੁਰੂ ਘਰ ਦਾ ਪ੍ਰਬੰਧ ਹੈ ਉਹ ਸਿੱਖਾਂ ਕੋਲ ਹੋਣਾ ਚਾਹੀਦਾ ਹੈ। ਫਿਰ ਉਸ ਸਮੇਂ ਕੈਪਟਨ ਬਹਾਦਰ ਸਿੰਘ ਨੂੰ ਬੁਲਾਇਆ ਜਾਂਦਾ। ਜਿਹੜਾ ਕੈਪਟਨ ਬਹਾਦਰ ਸਿੰਘ ਅੰਗਰੇਜ਼ਾਂ ਨੇ ਲਗਾਇਆ ਸੀ ਨਾ ਆਪਣਾ ਜਥੇਦਾਰ ਬਣਾ ਕੇ, ਉਹਨੂੰ ਬੁਲਾਇਆ ਜਾਂਦਾ। ਉਹ ਸਹਿਮਤ ਹੋ ਜਾਂਦਾ ਸਿੱਖਾਂ ਨਾਲ। ਜਦੋਂ ਸਿੱਖਾਂ ਨਾਲ ਸਹਿਮਤ ਹੋ ਜਾਂਦਾ, ਅੰਗਰੇਜ਼ਾਂ ਨੂੰ ਜਾ ਕੇ ਅਸਤੀਫਾ ਦੇ ਦਿੰਦਾ ਕਿ ਮੈਂ ਗੁਰੂ ਨਾਨਕ ਦੇ ਘਰ ਨਾਲ ਮੱਥਾ ਨਹੀਂ ਲਾ ਸਕਦਾ, ਮੈਂ ਪੰਥ ਨਾਲ ਮੱਥਾ ਨਹੀਂ ਲਾ ਸਕਦਾ, ਕਿਉਂਕਿ ਜਿਹੜਾ ਪੰਥ ਹੈ ਉਹਨਾਂ ਦਾ ਹੀ ਗੁਰੂ ਘਰ ਹੈ, ਉਹੀ ਪ੍ਰਬੰਧ ਚਲਾਉਣਗੇ। ਭਾਈ ਮੈਂ ਸਰਕਾਰ ਦੇ ਮਗਰ ਲੱਗ ਕੇ ਆਪਣਾ ਨੁਕਸਾਨ ਨਹੀਂ ਕਰਵਾਉਣਾ ਚਾਹੁੰਦਾ ਅਤੇ ਨਾਲੇ ਪੰਥ ਨਾਲ ਗੁਰੂ ਨਾਲ ਮੱਥਾ ਨਹੀਂ ਲਾਉਣਾ ਚਾਹੁੰਦਾ। ਇਹ ਸਿੱਖਾਂ ਦੇ ਕਹਿਣ ਦੇ ਉੱਤੇ ਅੰਗਰੇਜ਼ਾਂ ਨੂੰ ਅਸਤੀਫਾ ਲਿਖ ਕੇ ਦੇ ਆਉਂਦਾ। ਅਤੇ ਗੁਰੂ ਪਿਆਰਿਓ, ਇਹ ਸਾਰਾ ਜਿੰਨਾ ਵੀ ਮਸਲਾ ਸੀ ਅਦਾਲਤ ਕੋਲ ਪਹੁੰਚ ਜਾਂਦਾ ਅਤੇ ਅਦਾਲਤ ਆਪਣਾ ਫੈਸਲਾ ਸੁਣਾਏਗੀ। ਅਤੇ ਸਿੱਖਾਂ ਦੇ ਵਿੱਚ ਜੋਸ਼ ਸੀ, ਸਿੱਖ ਕਹਿੰਦੇ ਭਾਈ ਹੁਣ ਅਸੀਂ ਜੇਲ੍ਹਾਂ ਭਰਾਂਗੇ। ਫਿਰ ਜੇਲ੍ਹ ਭਰੋ ਅੰਦੋਲਨ ਸ਼ੁਰੂ ਹੋ ਜਾਂਦਾ। ਸਿੱਖ ਜਿਹੜਾ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਪਿਆਰ ਕਰਦਾ ਸੀ, ਜਿਹੜਾ ਵੀ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਨੂੰ ਆਪਣਾ ਮੱਕਾ ਮੰਨਦਾ ਸੀ, ਉਹ ਸਿੱਖ ਗ੍ਰਿਫਤਾਰੀ ਦੇਣ ਜਾਂਦਾ ਹੈ। ਉਸ ਸਮੇਂ ਸਿੱਖ ਧਰਮ ਦੇ ਮੁੱਖ ਆਗੂਆਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ। ਕਈਆਂ ਨੇ 153 ਲਿਖੇ ਨੇ, ਕਈਆਂ ਨੇ 193 ਲਿਖੇ ਨੇ। ਜਿਹੜੇ ਸਿੱਖਾਂ ਦੇ ਮੁਖੀ ਆਗੂ ਸਨ ਉਹ ਗ੍ਰਿਫਤਾਰ ਕੀਤੇ ਗਏ। ਅਤੇ ਗੁਰੂ ਪਿਆਰਿਓ, ਉਸ ਸਮੇਂ ਫਿਰ ਸਿੱਖਾਂ ਵੱਲੋਂ ਭਾਸ਼ਣ ਕੀਤੇ ਗਏ, ਲੈਕਚਰ ਦਿੱਤੇ ਗਏ, ਸੰਗਤਾਂ ਨੂੰ ਸਮਝਾਇਆ ਗਿਆ ਕਿ ਭਾਈ ਗੁਰੂ ਘਰ ਦਾ ਪ੍ਰਬੰਧ ਸਿੱਖਾਂ ਕੋਲ ਹੋਣਾ ਚਾਹੀਦਾ ਹੈ, ਅੰਗਰੇਜ਼ਾਂ ਕੋਲ ਨਹੀਂ। ਫਿਰ ਉਸ ਸਮੇਂ ਸਿੱਖਾਂ ਦੇ ਵਿੱਚ ਇੱਕੋ ਹੀ ਆਵਾਜ਼ ਪੈਦਾ ਹੋਈ ਕਿ ਜਿਹੜੀਆਂ ਗੁਰਦੁਆਰਾ ਸਾਹਿਬ ਦੀਆਂ ਚਾਬੀਆਂ ਨੇ, ਖਾਸ ਕਰਕੇ ਤੋਸ਼ੇਖਾਨੇ ਦੀਆਂ ਚਾਬੀਆਂ, ਜਿੱਥੇ ਗੁਰੂ ਘਰ ਦੇ ਨਾਲ ਭਾਵੇਂ ਕਿ ਉੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪੁਰਾਤਨ ਸਰੂਪ ਹਨ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀਆਂ ਪੁਰਾਤਨ ਬੀੜਾਂ ਹਨ, ਪੁਰਾਤਨ ਗੁਟਕੇ ਸਾਹਿਬ ਨੇ, ਭਾਵੇਂ ਕਿ ਹੀਰੇ ਮੋਤੀ ਜਵਾਹਰਾਤ ਪਏ ਨੇ, ਉਹਨਾਂ ਦੇ ਉੱਤੇ ਅੰਗਰੇਜ਼ਾਂ ਦਾ ਕੋਈ ਅਧਿਕਾਰ ਨਹੀਂ, ਉਹ ਸਿਰਫ ਅਤੇ ਸਿਰਫ ਸਿੱਖਾਂ ਦੇ ਹਨ, ਉਹਦੀਆਂ ਚਾਬੀਆਂ ਦਿੱਤੀਆਂ ਜਾਣ। ਅਤੇ ਇਹ ਰੌਲਾ ਸਾਰੇ ਪੰਜਾਬ ਵਿੱਚ ਪੈ ਜਾਂਦਾ ਹੈ। ਅਤੇ ਉਸ ਸਮੇਂ ਜੇਲ੍ਹ ਭਰੋ ਅੰਦੋਲਨ ਸ਼ੁਰੂ ਹੁੰਦਾ ਹੈ, ਸਿੱਖਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਜਿਹੜੇ ਆਗੂ ਸਿੱਖ ਸਨ ਉਹਨਾਂ ਦੇ ਮੂੰਹ ਦੇ ਵਿੱਚੋਂ ਇੱਕੋ ਹੀ ਸ਼ਬਦ ਨਿਕਲਦਾ ਸੀ ਕਿ ਜੇਕਰ ਚਾਬੀਆਂ ਚਾਹੀਦੀਆਂ ਨੇ ਤਾਂ ਜਥੇਦਾਰ ਬਾਬਾ ਖੜਕ ਸਿੰਘ ਨੂੰ ਦਿੱਤੀਆਂ ਜਾਣ। ਉਸ ਸਮੇਂ ਬਾਬਾ ਖੜਕ ਸਿੰਘ ਜੀ ਪ੍ਰਧਾਨ ਸਨ। ਅਤੇ ਅਖੀਰ ਦੇ ਵਿੱਚ ਸਰਕਾਰ ਇਹ ਫੈਸਲਾ ਲੈਂਦੀ ਹੈ ਕਿ ਜਿਹੜੀਆਂ ਚਾਬੀਆਂ ਨੇ ਉਹ ਅੰਗਰੇਜ਼ਾਂ ਕੋਲ ਨਹੀਂ ਹੋਣੀਆਂ ਚਾਹੀਦੀਆਂ। ਜੇ ਕਿਤੇ ਸਿੱਖਾਂ ਦੇ ਵਿੱਚੋਂ ਬਗਾਵਤ ਸ਼ੁਰੂ ਹੋ ਗਈ ਨਾ, ਕਿਉਂਕਿ ਉਸ ਸਮੇਂ ਜਿਹੜੇ ਸਿੱਖ ਫੌਜੀ ਬ੍ਰਿਟਿਸ਼ ਹਕੂਮਤ ਦੇ ਵਿੱਚ, ਬ੍ਰਿਟਿਸ਼ ਸਰਕਾਰ ਦੇ ਵਿੱਚ ਭਰਤੀ ਸਨ, ਉਹਨਾਂ ਦੇ ਕੰਨਾਂ ਵਿੱਚ ਵੀ ਇਹ ਗੱਲਾਂ ਪੈ ਗਈਆਂ ਸਨ ਕਿ ਜਿਹੜੀ ਸਰਕਾਰ ਹੈ ਉਹ ਸਾਡੇ ਗੁਰੂ ਘਰ ਦੇ ਉੱਤੇ ਕਬਜ਼ਾ ਕਰਨਾ ਚਾਹੁੰਦੀ ਹੈ। ਅਤੇ ਸਰਕਾਰ ਨੇ ਵੀ ਸੋਚਿਆ ਜੇ ਕਿਤੇ ਸਾਡੇ ਆਰਮੀ ਜਿਹੜੀ ਜਿਹਦੇ ਵਿੱਚ ਸਿੱਖ ਭਰਤੀ ਹੋਏ ਨੇ, ਜੇ ਇਹਨਾਂ ਦੇ ਕੰਨਾਂ 'ਚ ਖਬਰ ਪੈ ਗਈ ਨਾ, ਇਹਨਾਂ ਨੇ ਸਾਡੇ ਵਿਰੁੱਧ ਹੋ ਜਾਣਾ, ਫਿਰ ਸਾਨੂੰ ਗੁਰਦੁਆਰਾ ਸਾਹਿਬ ਦੀ ਚਾਬੀਆਂ ਤਾਂ ਇੱਕ ਪਾਸੇ, ਦੇਸ਼ ਛੱਡ ਕੇ ਭੱਜਣਾ ਪਏਗਾ। ਅਤੇ ਗੁਰੂ ਪਿਆਰਿਓ, ਉਸ ਸਮੇਂ ਫਿਰ ਜਿਹੜੀ ਇਹ ਸਰਕਾਰ ਸੀ, ਇਹਨੇ ਸਹਿਮਤੀ ਬਣਾਈ ਕਿ ਅਸੀਂ ਗੁਰਦੁਆਰਾ ਸਾਹਿਬ ਦੇ ਤੋਸ਼ੇਖਾਨੇ ਦੀਆਂ ਜਿਹੜੀਆਂ ਚਾਬੀਆਂ ਨੇ, ਉਹ ਸਿੱਖਾਂ ਨੂੰ ਦੇ ਦਿਆਂਗੇ। ਤੇ ਉਸ ਸਮੇਂ ਫਿਰ ਸਿੱਖਾਂ ਨੇ ਇੱਕ ਗੱਲ ਹੋਰ ਸਾਹਮਣੇ ਰੱਖੀ। ਸਿੱਖ ਕਹਿੰਦੇ, ਅਸੀਂ ਚਾਬੀਆਂ ਤਾਂ ਫੜਾਂਗੇ ਜੇ ਚਾਬੀਆਂ ਬਾਬਾ ਖੜਕ ਸਿੰਘ ਨੂੰ ਭਰੇ ਦੀਵਾਨ ਵਿੱਚ ਦੇ ਕੇ ਜਾਓਗੇ। ਤੇ ਗੁਰੂ ਪਿਆਰਿਓ, ਉਸ ਸਮੇਂ ਫਿਰ ਇੱਕ ਹੋਰ ਸ਼ਰਤ ਰੱਖੀ। ਉਹ ਸ਼ਰਤ ਇਹ ਸੀ ਕਿ ਚਾਬੀਆਂ ਅਸੀਂ ਤਾਂ ਫੜਾਂਗੇ ਤੋਸ਼ੇਖਾਨੇ ਦੀਆਂ ਜੇ ਗ੍ਰਿਫਤਾਰ ਕੀਤੇ ਹੋਏ ਸਿੱਖ ਛੱਡੇ ਜਾਣ। ਤੇ ਉਸ ਸਮੇਂ ਸਰਕਾਰ ਦੇ ਉੱਤੇ ਇਕੱਲੇ ਸਿੱਖਾਂ ਨੇ ਦਬਾਅ ਪਾਇਆ ਤੇ ਬ੍ਰਿਟਿਸ਼ ਹਕੂਮਤ ਨੂੰ ਸਿੱਖਾਂ ਦੀ ਈਨ ਮੰਨਣੀ ਪਈ। ਤੇ ਉਸ ਸਮੇਂ ਬ੍ਰਿਟਿਸ਼ ਹਕੂਮਤ ਨੇ ਆਪਣਾ ਉਸ ਸਮੇਂ ਦਾ ਇੱਕ ਜੱਜ ਭੇਜਿਆ ਸੀ ਜਿਹਦੇ ਕੋਲ ਚਾਬੀਆਂ ਸੀ। ਇਹ ਕਮੇਟੀ ਦਾ ਜੱਜ ਆਇਆ ਤੇ ਉਸ ਸਮੇਂ ਅਕਾਲ ਤਖਤ ਸਾਹਿਬ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਦਰਬਾਰ ਸਜਿਆ ਹੋਇਆ ਸੀ, ਸਿੱਖ ਸੰਗਤਾਂ ਹੁੰਮ ਹੁਮਾ ਕੇ ਪਹੁੰਚੀਆਂ ਸਨ। ਤੇ ਜਿਹੜਾ ਅੰਗਰੇਜ਼ ਜੱਜ ਸੀ, ਉਹ ਜਦੋਂ ਚਾਬੀ ਲੈ ਕੇ ਆਇਆ ਨਾ, ਚਾਬੀਆਂ ਤੋਸ਼ੇਖਾਨੇ ਦੀਆਂ ਬਾਬਾ ਖੜਕ ਸਿੰਘ ਨੂੰ ਦੇਣ ਲੱਗਿਆ ਕਿ ਬਾਬਾ ਖੜਕ ਸਿੰਘ ਜੀ, ਆਹ ਤੋਸ਼ੇਖਾਨੇ ਦੀਆਂ ਚਾਬੀਆਂ ਨੇ ਜੋ ਸਰਕਾਰ ਨੇ ਭੇਜੀਆਂ ਨੇ, ਇਹਦੇ ਤੇ ਤੁਹਾਡਾ ਹੀ ਕਬਜ਼ਾ ਰਹੇਗਾ, ਇਹਦੇ ਤੁਸੀਂ ਹੱਕਦਾਰ ਹੋ। ਫਿਰ ਉਸ ਸਮੇਂ ਜਥੇਦਾਰ ਬਾਬਾ ਖੜਕ ਸਿੰਘ ਜੀ, ਪ੍ਰਧਾਨ ਖੜਕ ਸਿੰਘ ਜੀ ਨੇ ਇਹ ਗੱਲ ਆਖੀ ਕਿ ਚਾਬੀਆਂ ਮੈਂ ਤਾਂ ਫੜਾਂਗਾ, ਪਹਿਲਾਂ ਸਿੱਖਾਂ ਨੂੰ ਰਿਹਾ ਕਰੋ ਜਿਹੜੇ ਤੁਸੀਂ ਗ੍ਰਿਫਤਾਰ ਕੀਤੇ ਨੇ। ਫਿਰ ਉਸ ਸਮੇਂ ਸਰਕਾਰ ਨੇ ਸਿੱਖਾਂ ਨੂੰ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਸੀ, ਉਹਨਾਂ ਨੂੰ ਰਿਹਾ ਕੀਤਾ ਗਿਆ। ਫਿਰ ਬਾਬਾ ਖੜਕ ਸਿੰਘ ਨੇ ਸੰਗਤ ਨੂੰ ਪੁੱਛਿਆ, ਸੰਗਤ ਜੀ, ਇਹ ਜਿਹੜੀਆਂ ਤੋਸ਼ੇਖਾਨੇ ਦੀਆਂ ਚਾਬੀਆਂ ਆਈਆਂ ਨੇ, ਕੀ ਇਹ ਫੜਨੀਆਂ ਚਾਹੀਦੀਆਂ ਨੇ ਅਜੇ ਜਾਂ ਨਹੀਂ? ਤੇ ਸਿੱਖਾਂ ਨੇ ਉਸ ਸਮੇਂ ਜਿਹੜੀ ਸੰਗਤ ਇਕੱਤਰ ਹੋਈ ਸੀ, ਉਹਨਾਂ ਨੇ ਜੈਕਾਰੇ ਬੁਲਾਉਣੇ ਸ਼ੁਰੂ ਕਰ ਦਿੱਤੇ ਕਿ ਬਾਬਾ ਖੜਕ ਸਿੰਘ ਜੀ, ਸਰਕਾਰ ਝੁਕ ਗਈ ਹੈ। ਉਹ ਸਰਕਾਰ ਜਿਹਨੇ ਕੇਵਲ ਭਾਰਤ ਦੇ ਉੱਤੇ ਨਹੀਂ, ਪੂਰੀ ਦੁਨੀਆ ਦੇ ਉੱਤੇ ਆਪਣਾ ਰਾਜ ਕਾਇਮ ਕੀਤਾ ਹੋਇਆ ਹੈ, ਜੇ ਉਹ ਝੁਕੀ ਅੱਜ ਸਿੱਖਾਂ ਦੇ ਅੱਗੇ ਝੁਕੀ ਹੈ, ਇਸ ਕਰਕੇ ਆਪਾਂ ਨੂੰ ਚਾਬੀਆਂ ਫੜ ਲੈਣੀਆਂ ਚਾਹੀਦੀਆਂ ਨੇ। ਫਿਰ ਉਸ ਸਮੇਂ ਬਾਬਾ ਖੜਕ ਸਿੰਘ ਨੇ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਜੀ ਦੇ ਤੋਸ਼ੇਖਾਨੇ ਦੀਆਂ ਜੋ 53 ਤੋਂ ਵੱਧ ਚਾਬੀਆਂ ਸਨ, ਦੋ ਗੁੱਛਿਆਂ ਦੇ ਵਿੱਚ, ਦੋ ਥੈਲੀਆਂ ਦੇ ਵਿੱਚ ਸਨ, ਉਹ ਜਥੇਦਾਰ ਬਾਬਾ ਖੜਕ ਸਿੰਘ ਜੀ ਨੇ ਫੜੀਆਂ। ਤੇ ਗੁਰੂ ਪਿਆਰਿਓ, ਇਸ ਤਰ੍ਹਾਂ ਅੱਜ ਜੋ ਕਿ 20 ਜਨਵਰੀ ਹੈ, 20 ਜਨਵਰੀ 1922 ਨੂੰ ਚਾਬੀਆਂ ਦਾ ਜਿਹੜਾ ਮੋਰਚਾ ਸੀ, ਇਹ ਸਿੱਖਾਂ ਨੇ ਫਤਿਹ ਕੀਤਾ। ਆਖੋ ਸਤਨਾਮ। ਇਹ ਸਿੱਖ ਫਤਿਹ ਕਰ ਕਿਉਂ ਗਏ? ਇਹਦਾ ਕਾਰਨ ਇਹ ਸੀ, ਸਿੱਖਾਂ ਦੇ ਵਿੱਚ ਏਕਤਾ ਸੀ। ਅੱਜ ਜੇ ਸਿੱਖਾਂ ਦੇ ਵਿੱਚ ਏਕਤਾ ਹੋਵੇ ਤਾਂ ਕੋਈ ਵੀ ਜੰਗ ਕਿਉਂ ਨਾ ਹੋਵੇ, ਉਹ ਜਿੱਤੀ ਜਾ ਸਕਦੀ ਹੈ। ਬਸ ਏਕਤਾ ਦੇ ਵਿੱਚ ਬਲ ਹੁੰਦਾ। ਜਿੰਨਾ ਤੱਕ ਏਕਤਾ ਨਹੀਂ, ਕੋਈ ਵੀ ਅਸੀਂ ਕੰਮ ਸਿਰੇ ਨਹੀਂ ਚੜ੍ਹਾ ਸਕਦੇ, ਭਾਵੇਂ ਪਰਿਵਾਰਕ ਹੋਵੇ, ਭਾਵੇਂ ਮੁਹੱਲੇ ਦਾ ਹੋਵੇ, ਭਾਵੇਂ ਉਹ ਕੌਮ ਦਾ, ਭਾਵੇਂ ਦੇਸ਼ ਦਾ ਕੰਮ ਕਿਉਂ ਨਾ ਹੋਵੇ। ਤੇ ਗੁਰੂ ਪਿਆਰਿਓ, ਕਈ ਲੱਤਾਂ ਖਿੱਚਣ ਵਾਲੇ ਆ ਜਾਂਦੇ ਨੇ ਤੇ ਉਹ ਲੱਤਾਂ ਤਾਂ ਖਿੱਚਦੇ ਹੀ ਨੇ, ਆਪ ਨਾ ਕੰਮ ਕਰਨਾ ਤੇ ਨਾ ਦੂਜਿਆਂ ਨੂੰ ਕਰਨ ਦੇਣਾ। ਪਰ ਸਿੱਖਾਂ ਦੇ ਵਿੱਚ ਕੰਮ ਕਰਨ ਵਾਲੇ ਘੱਟ ਤੇ ਲੱਤਾਂ ਖਿੱਚਣ ਵਾਲੇ ਜ਼ਿਆਦਾ। ਪਰ ਉਸ ਸਮੇਂ ਸਿੱਖਾਂ ਦੇ ਵਿੱਚ ਕੰਮ ਕਰਨ ਵਾਲੇ ਵੱਧ ਸੀ, ਲੱਤਾਂ ਖਿੱਚਣ ਵਾਲੇ ਨਹੀਂ ਸੀ। ਤੇ ਜਿਹੜਾ ਲੱਤਾਂ ਖਿੱਚਦਾ ਸੀ, ਸਿੱਖ ਇਕੱਠੇ ਹੋ ਕੇ ਉਹਨੂੰ ਜਵਾਬ ਦਿੰਦੇ ਸੀ। ਸੋ ਗੁਰੂ ਪਿਆਰਿਓ, ਇਸ ਤਰ੍ਹਾਂ ਇਹ ਜਿਹੜੀ ਚਾਬੀਆਂ ਵਾਲੇ ਮੋਰਚੇ ਦੀ ਇੱਕ ਜੰਗ ਸੀ, ਇਹ ਸਿੱਖਾਂ ਨੇ ਜਿੱਤੀ। ਦੇਖੋ, ਇਹ ਭਾਰਤ ਦੇਸ਼ ਦਾ ਉਸ ਸਮੇਂ ਦਾ ਆਪਣੇ ਆਪ ਨੂੰ ਕਾਂਗਰਸ ਦਾ ਲੀਡਰ ਅਖਵਾਉਣ ਵਾਲਾ ਮੋਹਨਦਾਸ ਕਰਮਚੰਦ ਗਾਂਧੀ, ਜਿਹਨੂੰ ਮਹਾਤਮਾ ਗਾਂਧੀ ਕਹਿੰਦੇ ਆ, ਜਿਹਦੀ ਨੋਟਾਂ 'ਤੇ ਫੋਟੋ ਲੱਗੀ ਹੋਈ ਹੈ, ਉਹ ਸਿੱਖਾਂ ਨੂੰ ਆਖਣ ਲੱਗਿਆ ਕਿ ਸਿੱਖੋ, ਤੁਸੀਂ ਅੰਗਰੇਜ਼ ਸਰਕਾਰ ਨੂੰ ਝੁਕਾ ਲਿਆ ਹੈ, ਇਹ ਅੰਗਰੇਜ਼ ਸਰਕਾਰ ਕਿਸੇ ਦੇ ਅੱਗੇ ਨਹੀਂ ਝੁਕੀ, ਜੇ ਝੁਕੀ ਹੈ ਅੱਜ ਸਿੱਖਾਂ ਦੇ ਅੱਗੇ ਝੁਕੀ ਹੈ। ਆਖੋ ਸਤਨਾਮ। ਇਸ ਤਰ੍ਹਾਂ ਸਿੱਖਾਂ ਨੇ ਉਹ ਚਾਬੀਆਂ ਦਾ ਜਿਹੜਾ ਮੋਰਚਾ ਸੀ, ਉਹ ਫਤਿਹ ਕੀਤਾ। ਸੋ ਗੁਰੂ ਪਿਆਰਿਓ, ਅੱਜ ਇਹ ਦਿਹਾੜਾ ਪੂਰੀ ਸਿੱਖ ਕੌਮ ਦੇ ਵਿੱਚ ਮਨਾਇਆ ਜਾ ਰਿਹਾ ਹੈ, ਤਾਂ ਕਰਕੇ ਇਹ ਇਤਿਹਾਸ ਆਪ ਜੀ ਦੇ ਨਾਲ ਸਾਂਝਾ ਕੀਤਾ।